ਅਮਰੀਕਾ, ਕੈਨੇਡਾ, ਇੰਗਲੈਂਡ ਤੋਂ ਬਾਅਦ ਹੁਣ ਜਰਮਨੀ ਨੇ ਵੀ ਆਪਣੀ ਵੀਜ਼ਾ ਪ੍ਰਣਾਲੀ ਦੇ ਵਿੱਚ ਬਦਲਾਅ ਕਰਨ ਦਾ ਐਲਾਨ ਕੀਤਾ ਹੈ। ਇੱਕ ਜੁਲਾਈ ਦੋ ਹਜ਼ਾਰ ਪੱਚੀ ਤੋਂ ਜਰਮਨੀ ਜਾਣ ਦੀ ਉਮੀਦ ਰੱਖਣ ਵਾਲੇ ਭਾਰਤੀ ਵੀਜ਼ਾ ਅਰਜ਼ੀਕਰਤਾਵਾਂ ਨੂੰ ਇੱਕ ਵੱਡੇ ਬਦਲਾਅ ਦਾ ਸਾਹਮਣਾ ਕਰਨਾ ਪਵੇਗਾ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ TimesXP Punjabi. Germany ਨੇ ਇੱਕ ਜੁਲਾਈ ਦੋ ਹਜ਼ਾਰ ਪੱਚੀ ਤੋਂ ਵੀਜ਼ਾ ਅਰਜ਼ੀਆਂ ਦੇ ਰੱਦ ਹੋਣ ਤੇ ਅਪੀਲ ਦਾ ਇੱਕ ਸੌਖਾ ਤਰੀਕਾ ਖਤਮ ਕਰ ਦਿੱਤਾ ਹੈ। ਪਹਿਲਾਂ ਜੇ ਵੀਜ਼ਾ ਰੱਦ ਹੁੰਦਾ ਸੀ ਤਾਂ ਭਾਰਤੀ ਵਿਦਿਆਰਥੀ, ਕਾਮੇ ਜਾਂ ਫਿਰ ਸੈਲਾਨੀ ਮੁਫਤ ਪੱਤਰ ਲਿਖ ਕੇ ਦੂਤਾਵਾਸ ਨੂੰ ਮੁੜ ਜਾਂਚ ਦੀ ਅਪੀਲ ਕਰ ਸਕਦੇ ਸਨ, ਪਰ ਹੁਣ ਜਾਂ ਤਾਂ ਨਵੀਂ ਅਰਜ਼ੀ ਦੇਣੀ ਪਵੇਗੀ, ਜਿਸ ਦੇ ਵਿੱਚ ਪੈਸੇ ਅਤੇ ਸਮਾਂ ਲੱਗੇਗਾ, ਜਾਂ ਫਿਰ ਜਰਮਨ ਅਦਾਲਤ ਦੇ ਵਿੱਚ ਅਪੀਲ ਦਾਇਰ ਕਰਨੀ ਪਵੇਗੀ, ਜਿਸ ਦੇ ਵਿੱਚ ਲੰਮਾ ਸਮਾਂ ਵੀ ਲੱਗ ਸਕਦਾ ਹੈ। ਜਰਮਨੀ ਦੇ ਫੈਡਰਲ ਫੋਰਨ ਆਫਿਸ ਨੇ ਇੱਕ ਬਿਆਨ ਜਾਰੀ ਕਰਕੇ ਦੱਸਿਆ ਹੈ ਕਿ ਇੱਕ ਜੁਲਾਈ ਦੋ ਹਜ਼ਾਰ ਪੱਚੀ ਤੋਂ ਵੀਜ਼ਾ ਰੱਦ ਹੋਣ ਦੀ ਰੈਮੋਨਸਟ੍ਰੇਸ਼ਨ ਪ੍ਰਕਿਰਿਆ ਨੂੰ ਖਤਮ ਕਰਨ ਦਾ ਫੈਸਲਾ ਕੀਤਾ ਹੈ। ਇਸ ਦੇ ਵਿੱਚ ਵੀਜ਼ਾ ਅਰਜ਼ੀ ਪ੍ਰਕਿਰਿਆ ਵਿੱਚ ਇੱਕ ਅਜਿਹਾ ਕਾਨੂੰਨੀ ਰਾਹ ਖਤਮ ਹੋ ਜਾਵੇਗਾ, ਜੋ ਕਿ ਕਾਨੂੰਨੀ ਤਾਂ ਨਹੀਂ ਸੀ, ਪਰ ਸਰਕਾਰ ਆਪਣੀ ਇੱਛਾ ਦੇ ਨਾਲ ਇਹ ਮੌਕਾ ਦੇ ਰਹੀ ਸੀ। ਹੁਣ ਤੱਕ ਵਿਦਿਆਰਥੀ, ਹੁਨਰਮੰਦ ਪੇਸ਼ੇਵਰ ਲੋਕ ਅਤੇ ਸੈਲਾਨੀ ਜਿਨ੍ਹਾਂ ਦੇ ਵੀਜ਼ੇ ਰੱਦ ਹੋ ਜਾਂਦੇ ਸਨ, ਉਹਨਾਂ ਨੂੰ ਜਰਮਨ ਕੌਂਸਲੇਟ ਨੂੰ ਕੇਸ ਦੀ ਮੁੜ ਸਮੀਖਿਆ ਕਰਨ ਦਾ ਇੱਕ ਮੌਕਾ ਮਿਲਦਾ ਸੀ। ਹੁਣ ਜੁਲਾਈ ਤੋਂ ਅਜਿਹੇ ਅਰਜ਼ੀਕਰਤਾਵਾਂ ਦੇ ਕੋਲ ਸਿਰਫ ਦੋ ਆਪਸ਼ਨਸ ਹੀ ਰਹਿ ਜਾਂਦੇ ਨੇ, ਜਾਂ ਤਾਂ ਵੀਜ਼ਾ ਅਰਜ਼ੀ ਮੁੜ ਤੋਂ ਦਾਖਲ ਕਰੋ ਜਾਂ ਫਿਰ ਜਰਮਨੀ ਦੀ ਅਦਾਲਤ ਦੇ ਵਿੱਚ ਜਾ ਕੇ ਕਾਨੂੰਨੀ ਅਪੀਲ ਕਰੋ। ਭਾਰਤ ਦੇ ਵਿੱਚ ਜਰਮਨ ਮਿਸ਼ਨ ਮੁਤਾਬਿਕ ਇੱਕ ਟੈਸਟ ਕਰਕੇ ਦੇਖਿਆ ਗਿਆ, ਜਿਸ ਦੇ ਨਤੀਜੇ ਕਾਫੀ ਚੰਗੇ ਰਹੇ। ਇਸ ਬਦਲਾਅ ਦੇ ਕਾਰਨ ਜਰਮਨ ਦੂਤਾਵਾਸ ਦੇ ਸਟਾਫ ਤੇ ਵਾਧੂ ਬੋਝ ਵੀ ਘਟਿਆ ਤੇ ਨਾਲ ਹੀ ਵੀਜ਼ਾ ਪ੍ਰਕਿਰਿਆ ਦੇ ਵਿੱਚ ਤੇਜ਼ੀ ਵੀ ਆਈ। ਭਾਰਤੀ ਨਾਗਰਿਕ, ਖਾਸ ਕਰਕੇ ਵਿਦਿਆਰਥੀ, ਨੌਕਰੀ ਦੀ ਭਾਲ ਕਰਨ ਵਾਲੇ ਕਾਮੇ ਜਾਂ ਫਿਰ ਸੈਲਾਨੀ ਜਰਮਨੀ ਦੀ ਵੀਜ਼ਾ ਪ੍ਰਕਿਰਿਆ ਵਿੱਚ ਇੱਕ ਵੱਡਾ ਹਿੱਸਾ ਰੱਖਦੇ ਨੇ। ਰੈਮੋਨਸਟ੍ਰੇਸ਼ਨ ਪ੍ਰਕਿਰਿਆ ਖਤਮ ਹੋਣ ਦੇ ਨਾਲ ਰੱਦ ਹੋਈਆਂ ਅਰਜ਼ੀਆਂ ਵਾਲਿਆਂ ਨੂੰ ਹੁਣ ਪੂਰੀ ਤਰ੍ਹਾਂ ਨਵੀਂ ਅਰਜ਼ੀ ਦਾਖਲ ਕਰਨੀ ਪਵੇਗੀ, ਜਿਸ ਦੇ ਵਿੱਚ ਪੈਸਾ ਵੀ ਲੱਗੇਗਾ ਤੇ ਸਮਾਂ ਵੀ ਲੱਗੇਗਾ। ਦੂਜੀ ਕਾਨੂੰਨੀ ਅਪੀਲ ਦਾ ਰਾਹ ਹੈ, ਜੋ ਹਲੇ ਖੁੱਲ੍ਹਾ ਹੈ, ਪਰ ਇਸ ਦੇ ਵਿੱਚ ਵੀ ਇੱਕ ਸਾਲ ਤੱਕ ਦਾ ਸਮਾਂ ਲੱਗ ਸਕਦਾ ਹੈ। ਇਸ ਲਈ ਉਹਨਾਂ ਭਾਰਤੀ ਅਰਜ਼ੀਕਰਤਾਵਾਂ ਨੂੰ ਅਪੀਲ ਹੈ ਕਿ ਉਹ ਵੀਜ਼ਾ ਅਰਜ਼ੀ ਫਾਈਲ ਕਰਨ ਤੋਂ ਪਹਿਲਾਂ ਆਪਣੇ ਸਾਰੇ ਜ਼ਰੂਰੀ ਕਾਗਜ਼ਾਂ ਦੀ ਜਾਂਚ ਪੜਤਾਲ ਕਰ ਲੈਣ, ਕਿਉਂਕਿ ਅਧੂਰੇ ਦਸਤਾਵੇਜ਼ਾਂ ਜਾਂ ਫਿਰ ਅਰਜ਼ੀ ਦੇ ਵਿੱਚ ਹੁਣ ਗਲਤੀ ਸੁਧਾਰਨ ਦਾ ਜੋ ਮੌਕਾ ਹੈ, ਉਹ ਮਹਿੰਗਾ ਸਾਬਿਤ ਹੋ ਸਕਦਾ ਹੈ।